ਲਓ ਜੀ, ਕਾਂ ਨੂੰ ਫੜਨ ਦਾ Rescue ਚੱਲ ਰਿਹਾ ਤੇ ਸਾਡਾ ਬੰਦਾ ਗਿਆ ਵਿੱਚ ਤੇ ਕਹਿੰਦਾ ਵੀ ਹੁਣ ਫੜ ਕੇ ਲਿਆਉਣਾ ਉਹਨੂੰ ਮੈਂ। ਤੇ ਦਿਖਾਉਂਦੇ ਆ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਵੀ ਫੜ ਕੇ ਇਹਨੂੰ ਛੱਡਾਂਗੇ, ਕੁਛ ਟਾਈਮ ਫੜ ਕੇ ਰੱਖਾਂਗੇ। ਜਿਹੜੇ ਸਾਥੀ ਮਿੱਤਰ ਅੱਜ ਆਏ ਨਹੀਂਗੇ, ਉਹਨਾਂ ਨੂੰ ਦਿਖਾਵਾਂਗੇ। ਫਸਿਆ ਬੈਠਾ ਗਾ ਕੇਰਾਂ, ਇੱਕ ਵਾਰੀ ਇਹਨੂੰ ਫੜ ਲਾਂਗੇ। ਪਿਛਲੀ ਵਾਰ ਵੀ ਅਸੀਂ ਫੜਿਆ ਸੀਗਾ ਇਹ, ਤੇ ਫੜਨ ਲੱਗੇ ਉਦੋਂ ਵੀ ਕਾਫੀ ਚੁੰਝਾਂ ਤੇ ਨੌਂਦਰਾਂ ਨੂੰਦਰਾਂ ਸਾਡੇ ਬੰਦੇ ਲੈਚੀ ਦੇ ਮਾਰ ਗਿਆ ਸੀ। ਐਤਕੀਂ ਵੀ ਕੋਸ਼ਿਸ਼ ਸਾਡੀ ਇਹੀ ਆ ਵੀ ਇੱਕ ਵਾਰੀ ਇਹਨੂੰ ਫੜ ਕੇ ਵਿੱਚੋਂ ਕੱਢ ਕੇ ਤੇ ਕੁਛ ਕੁ ਟਾਈਮ ਇਹਨੂੰ ਰੱਖਾਂਗੇ। ਲੈ ਵੀਰੇ, ਉਹ ਮਾਰਦਾ ਚੁੰਝਾਂ, ਇਹ ਉਹ ਫੜ ਲਿਆ। ਉਹ ਪੈਰ ਤੇ ਪਾ, ਪੈਰ ਤੇ, ਪੈਰ ਤੇ। ਧੌਣ ਤੇ ਨਾ ਪਾਈਂ, ਪੈਰ ਤੇ ਪਾਈਂ। ਮਾਰ ਨਾ ਦਈਂ, ਮਾਰਨਾ ਨਹੀਂ ਗਾ। ਉਹ ਗਲ ਚ ਕੱਢ ਦੂਗਾ, ਗਲ ਚ ਤਾਂ ਇਕੱਠਾ ਹੋ ਜਾਂਦਾ ਹੁੰਦਾ, ਪੈਰ ਚ ਪਾਈਂ। ਉਹ ਫੜ ਲਿਆ। ਮਾਰਦੇ ਨਹੀਂ ਗੇ, ਇਹਨੂੰ ਛੱਡਾਂਗੇ। ਜ਼ਿੰਦਗੀ ਵੀ ਇੱਕ ਮੌਕਾ ਦਿੰਦੀ ਆ, ਇਹਨੂੰ ਵੀ ਇੱਕ ਮੌਕਾ ਅਸੀਂ ਦਵਾਂਗੇ। ਇਹ ਕੋਈ ਗੱਲ ਨਹੀਂ, ਜੇ ਬਚਣਾ ਤਾਂ ਬਚ ਸਕਦਾ, ਦੁਬਾਰਾ ਨਹੀਂ ਆਊਗਾ ਤਾਂ। ਤੇ ਕੋਸ਼ਿਸ਼ ਹੀ ਦੇਖਾਂਗੇ, ਜੇ ਲੋਟ ਲੱਗਿਆ ਤੇ ਰੰਗ ਲਾ ਕੇ ਛੱਡਾਂਗੇ, ਪਤਾ ਲੱਗੂਗਾ ਵੀ ਦੁਬਾਰਾ ਇਹ ਆਉਂਦਾ ਜਾਂ ਨਹੀਂ ਆਉਂਦਾ। ਆਸੇ ਪਾਸੇ ਧਾਗਾ ਹੀ ਤੋੜ ਦੇ, ਪੱਟ ਨਾ ਦਈਂ ਪੂੰਝਾ ਤੂੰ, ਆਸੇ ਪਾਸੇ ਧਾਗਾ ਕੱਟ ਦੇ ਯਾਰ। ਮਾਰਨਾ ਥੋੜਾ ਇਹਨੂੰ ਹੁਣ, ਪੈਰ ਚ ਪਾ ਲਾ ਬਸ। ਮਿਸ਼ਨ ਹਰ ਸਾਲ ਇੱਕ ਅੱਧਾ ਕਾਬੂ ਆ ਜਾਂਦਾ। ਲੈ ਵੀਰੇ, ਹੁਣ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ ਇਹ ਆਈਟਮ ਕੀ ਆ ਤੇ ਕੀ ਕੀ ਇਹਦੇ। ਸਾਰਿਆਂ ਨੂੰ ਝੀਂਗੇ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਇਹ। ਹੁੰਦਾ ਕੁਛ ਨਹੀਂ ਇਹਨੂੰ, ਉਹਦੇ ਹਲੇ ਵੀ ਚੁੰਝਾਂ ਮਾਰੂ ਤੇਰੇ, ਚੁੰਝ ਮਾਰੂ। ਧਾਗਾ ਕੱਟ ਦੇ ਯਾਰ, ਤੂੰ ਅੱਡ ਪੰਗੇ ਲੈਣਾ।
ਧਾਗਾ ਬਹੁਤ ਤਗੜਾ।
ਚੁੰਝ ਮਾਰੂ ਤੇਰੇ, ਉਹ ਮਾਰੀ ਬਾਂਹ ਤੇ ਚੁੰਝ। ਹੋਰ ਲੈ ਲਾ ਸਵਾਦ। ਇਹਨੂੰ ਤਾਂ ਬਚਾਈ ਜਾਂਦੇ ਆ ਤੇ ਤੂੰ ਚੁੰਝਾਂ ਮਾਰਦਾ ਹੈਂ। ਹੈਂ ਓਏ, ਇਹਨੂੰ ਪੁੱਛ ਤਾਂ ਵੀ ਅਸੀਂ ਤਾਂ ਤੈਨੂੰ ਬਚਾਈ ਜਾਂਦੇ ਆ, ਤੂੰ ਚੁੰਝਾਂ ਮਾਰਦਾ। ਬੱਲੇ ਆ।